Programme U S A Times ਵਿੱਚ ਬਹੁਤ ਬਹੁਤ ਸਵਾਗਤ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਬਹੁਤ ਸਾਰੇ ਅਹੁਦੇ ਚੂਜ਼ ਕਰ ਲਏ ਆ। ਬਹੁਤ ਸਾਰੇ ਅਹੁਦਿਆਂ ਦੇ ਉੱਤੇ ਕਿਹਨਾਂ ਕਿਹਨਾਂ ਬੰਦਿਆਂ ਨੂੰ ਬਿਠਾਉਣਾ, ਉਹ ਉਹਨਾਂ ਨੇ ਡਿਸਾਈਡ ਕਰ ਲਿਆ। ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਨੇ ਵਿਵੇਕ ਰਾਮਾਸਵਾਮੀ ਤੇ ਐਲਨ ਮਸਕ ਨੂੰ ਫੈਡਰਲ EMPLOYEES ਨੂੰ ਘੱਟ ਕਰਨ ਦੇ ਲਈ ਜਿਹੜਾ ਕਿਹਾ ਗਿਆ, ਜਾਂ ਇਸ ਤਰ੍ਹਾਂ ਆ ਕਿ ਉਹਨਾਂ ਨੇ ਅਸਲ ਦੇ ਵਿੱਚ ਇਹਨਾਂ ਨੂੰ ਬਜਟ ਕੱਟ ਕਰਨ ਦੇ ਲਈ ਕਿਹਾ ਕਿ ਜਿਹੜਾ ਜਿੱਥੇ ਕਿਤੇ ਵੀ ਵਾਧੂ ਖਰਚਾ ਹੋ ਰਿਹਾ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਕੱਟ ਕੀਤਾ ਜਾਵੇ, ਤੇ ਇਹ ਹੁਣ ਉਹਨੂੰ ਕੱਟ ਕਰਨਗੇ। ਉਹਨੂੰ ਕੱਟ ਕਰਨ ਦੇ ਵਿੱਚ ਕਰਨਗੇ ਕੀ ਇਹ ਕਿ ਜਿਹੜੀ EMPLOYEE ਨੇ, ਜਿਹੜੇ ਜਿੱਥੇ ਫੈਡਰਲ ਲੈਵਲ ਦੇ ਉੱਤੇ ਜਿੰਨੇ ਬੰਦੇ ਕੰਮ ਕਰਦੇ ਆ, ਇਹਨਾਂ ਨੂੰ ਲੱਗਦਾ ਕਿ ਉਹ ਬੰਦੇ ਜ਼ਿਆਦਾ ਆ, ਕੰਮ ਓਨਾ ਹੈ ਨਹੀਂ। ਹੁਣ ਉਹਨੂੰ ਸਿੱਧਾ ਸਿੱਧਾ ਇਹ ਕੱਟ ਕਰਨਗੇ ਜਾਂ ਉੱਥੇ ਇਹ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ ਕੱਟ ਕੀਤਾ ਜਾਵੇ। ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਨੇ ਆਪਣੀ ਸਰਕਾਰ ਚਲਾਉਣ ਦੇ ਲਈ ਇੱਕ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਉਹਦੇ ਵਿੱਚ ਦੋ ਵਿਅਕਤੀਆਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਜਾਂ ਦੇਣੀ ਹੈ ਜਦੋਂ ਉਹਨਾਂ ਨੇ ਰਾਸ਼ਟਰਪਤੀ ਬਣ ਜਾਣਾ ਜਨਵਰੀ ਦੇ ਵਿੱਚ, ਇੱਕ ਡੋਨਲਡ ਟਰੰਪ ਤੇ ਦੂਜੇ ਵਿਵੇਕ ਰਾਮਾਸਵਾਮੀ। ਦੋਨੋਂ ਵੱਡੇ ਐਂਟਰਪ੍ਰੈਨਿਓਰ ਨੇ, ਬਹੁਤ ਤੇਜ਼ ਦਿਮਾਗ ਵਾਲੇ ਨੇ। ਇਹਨਾਂ ਨੂੰ ਇਹ ਕਿਹਾ ਗਿਆ ਕਿ ਜਿਹੜੀ ਫੈਡਰਲ ਸਪੈਂਡਿੰਗ ਆ ਜਾਂ ਜਿੱਥੇ ਕਿਤੇ ਆ, ਉੱਥੇ ਕੱਟ ਕੀਤਾ ਜਾਵੇ, ਉੱਥੇ ਖਰਚੇ ਘਟਾਏ ਜਾਣ। ਇਹ ਕੀ ਕਰ ਰਹੇ ਆ ਹੁਣ ਐਲਨ ਮਸਕ ਤੇ ਵਿਵੇਕ ਰਾਮਾਸਵਾਮੀ? ਇਸ ਵੇਲੇ ਪਲਾਨ ਕਰ ਰਹੇ ਆ ਕਿ ਜਿਹੜੇ ਫੈਡਰਲ ਮੁਲਾਜ਼ਮ ਨੇ, ਫੈਡਰਲ EMPLOYEE ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਕੱਟ ਕੀਤਾ ਜਾਊਗਾ। ਇਹ ਕਿਹਾ ਜਾ ਰਿਹਾ ਕਿ ਜਿਹੜੀਆਂ ਫੈਡਰਲ ਰੈਗੂਲੇਸ਼ਨਸ ਆ ਜਾਂ ਉਹਨਾਂ ਸਾਰੀਆਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਹਿਸਾਬ ਨਾਲ ਚੈੱਕ ਕੀਤਾ ਜਾਊਗਾ, ਚਲਾਇਆ ਜਾਊਗਾ। ਜਿਹੜੀ ਸਪੈਂਡਿੰਗ ਆ, ਜਿਹੜਾ ਖਰਚਾ ਆ, ਉਹਨੂੰ ਸਿੱਧਾ ਸਿੱਧਾ ਘਟਾਇਆ ਜਾ ਰਿਹਾ। ਬਹੁਤ ਸਾਰੇ ਪ੍ਰੋਗਰਾਮ ਜਿਨ੍ਹਾਂ ਨੂੰ ਜਿਹੜੀ ਰੀਸੈਂਟ ਕੰਗਰੈਸ਼ਨਲ ਜਿਹੜੀ ਸਪੈਂਡਿੰਗ ਦੀ ਅਪਰੂਵਲ ਨਹੀਂ ਮਿਲੀ, ਉਹਨਾਂ ਨੂੰ ਬੰਦ ਕੀਤਾ ਜਾਊਗਾ ਔਰ ਰਿਟਾਇਰਮੈਂਟ ਇਨਸੈਂਟਿਵ ਖਾਸ ਤੌਰ ਦੇ ਉੱਤੇ ਦਿੱਤੇ ਜਾ ਰਹੇ ਆ। ਮੁਲਾਜ਼ਮਾਂ ਨੂੰ ਇਹ ਕਿਹਾ ਜਾਊਗਾ ਕਿ ਤੁਸੀਂ ਰਿਟਾਇਰ ਹੋ ਜਾਓ, ਟਾਈਮ ਦੇ ਨਾਲ ਹੀ ਚਲੇ ਜਾਓ, ਤੇ ਉਸ ਵੇਲੇ ਜਦੋਂ ਤੁਸੀਂ ਰਿਟਾਇਰ ਹੁੰਦੇ ਹੋ, ਤੁਹਾਨੂੰ ਵੱਡੇ ਪੈਕੇਜ ਜਾਂ ਬੈਨੀਫਿਟ ਦਿੱਤੇ ਜਾਣਗੇ, ਜਿਹਦੇ ਲਾਲਚ ਵਿੱਚ ਆ ਕੇ ਲੋਕ ਨੌਕਰੀਆਂ ਛੱਡ ਜਾਣਗੇ ਜਾਂ ਛੱਡਣ ਦੇ ਵੱਲ ਨੂੰ ਜ਼ਿਆਦਾ ਜਾਣਗੇ। ਪਾਵਰ ਨੂੰ ਬੈਲੈਂਸ ਕੀਤਾ ਜਾ ਰਿਹਾ। ਪਰਪਸ ਕੀ ਆ ਕਿ ਪ੍ਰੈਜ਼ੀਡੈਂਸ਼ੀਅਲ ਜਿਹੜਾ ਪ੍ਰੈਜ਼ੀਡੈਂਟ ਆ, ਉਹਨੂੰ ਜ਼ਿਆਦਾ ਪਾਵਰ ਦਿੱਤੀ ਜਾਵੇ, ਖਾਸ ਕਰਕੇ ਫੰਡਿੰਗ ਦੇ ਲਈ, ਕਿ ਜਿੱਥੇ ਖਾਸ ਕਰਕੇ ਫੰਡਿੰਗ ਰੋਕਣੀ ਆ ਕੁਝ ਪ੍ਰੋਗਰਾਮਾਂ ਦੇ ਵਿੱਚ ਬਿਨਾਂ ਜਿਹੜੀ ਕਾਂਗਰਸ ਦੀ ਅਪਰੂਵਲ ਦੇ। ਇਹ ਵੀ ਇਸੇ ਚੀਜ਼ ਦਾ ਇੱਕ ਪਾਰਟ ਆ। ਜਿਹੜੀ ਸੁਪਰੀਮ ਕੋਰਟ ਦੀ ਸਪੋਰਟ ਆ, ਜਿਹੜੇ ਜਿਹੜੀ ਕਿਉਂਕਿ ਕੰਜ਼ਰਵੇਟਿਵ ਮੈਜੋਰਿਟੀ ਆ ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ, ਉਹ ਆਪਣਾ ਪਲਾਨ ਕਰ ਰਿਹਾ ਕਿ ਰੈਗੂਲੇਸ਼ਨਸ ਨੂੰ ਸਿੱਧਾ ਸਿੱਧਾ ਕੱਟ ਕੀਤਾ ਜਿਹੜਾ ਕੀਤਾ ਜਾਵੇ ਤੇ ਜਿਹੜੀ ਫੈਡਰਲ ਪਾਵਰ ਆ, ਉਹਨੂੰ ਇਹਦੇ ਵਿੱਚ ਘਟਾ ਦਿੱਤਾ ਜਾਵੇ। ਹੁਣ ਹੋਊਗਾ ਕੀ ਇਹਦੇ ਵਿੱਚ? ਚਾਹੁੰਦੇ ਇਹ ਆ ਕਿ ਜਿਹੜਾ ਟਰੰਪ ਦੇ ਵੇਲੇ ਦੇ ਵਿੱਚ ਸੀਗਾ ਕਿ ਕਿਸੇ ਇੱਕ ਕਾਨੂੰਨ ਸੀਗਾ ਜਿਹਦੇ ਤਹਿਤ ਕਿਸੇ ਵੀ ਮੁਲਾਜ਼ਮ ਨੂੰ ਸੌਖਿਆਂ ਫਾਇਰ ਕੀਤਾ ਜਾ ਸਕਦਾ ਸੀ, ਕਿਸੇ ਵੀ ਸਿਵਲ ਸਰਵੈਂਟ ਸਰਵੈਂਟ ਨੂੰ ਫਾਇਰ ਕਰਨਾ ਸੌਖਾ ਸੀ, ਉਹਨੂੰ ਦੁਬਾਰਾ ਲਿਆਂਦਾ ਜਾ ਰਿਹਾ ਤਾਂ ਕਿ ਜਿਹੜੀਆਂ ਲਾਇਲ ਵਿਅਕਤੀਆਂ ਦੀਆਂ ਅਪਾਇੰਟਮੈਂਟਸ ਆ ਉਹ ਕੀਤੀਆਂ ਜਾ ਸਕਣ। ਸੋ ਇਹਦਾ ਸਿੱਧਾ ਸਿੱਧਾ ਇੰਪੈਕਟ ਪਊਗਾ। ਦੂਜਾ, ਕੁਝ ਜਿਹੜੇ ਆਲੋਚਕ ਨੇ ਉਹ ਇਹ ਕਹਿ ਰਹੇ ਆ ਕਿ ਇਹ ਬਜਟ ਦੀ ਮਿਸਅੰਡਰਸਟੈਂਡਿੰਗ ਆ, ਅਸਲ ਦੇ ਵਿੱਚ ਮੁਲਾਜ਼ਮਾਂ ਨੂੰ ਕੱਢਣ ਦੇ ਨਾਲ ਜਾਂ ਇੰਨਾ ਕੁ ਕੱਟ ਕਰਨ ਦੇ ਨਾਲ ਅਮਰੀਕਾ ਦੇ ਵਿੱਚ ਬਹੁਤ ਵੱਡਾ ਫਰਕ ਨਹੀਂ ਪੈਣਾ। ਇਹ ਬਜਟ ਦਾ ਬਹੁਤ ਛੋਟਾ ਜਿਹਾ ਹਿੱਸਾ ਹੈ, ਇਹਦਾ ਇੰਪੈਕਟ ਬਹੁਤ ਵੱਡਾ ਨਹੀਂ ਪਊਗਾ। ਇਹਦੇ ਵਿੱਚ ਕਾਨੂੰਨੀ ਤੇ ਰਾਜਨੀਤਿਕ ਅੜਚਣਾ ਵੀ ਨੇ। ਜਿਹੜਾ ਲੀਗਲ ਰੋਡ ਬਲੌਕ ਆ ਪੋਲੀਟੀਕਲ ਰੈਜ਼ਿਸਟੈਂਸ ਦਾ, ਉੱਥੇ ਕੀ ਹੋਊਗਾ? ਇਦਾਂ ਦਾ ਆਈਡੀਆ ਟਰੰਪ ਦੀ ਪਹਿਲੀ ਟਰਮ ਦੇ ਵਿੱਚ ਵੀ ਆਇਆ ਸੀ, ਉਸ ਵੇਲੇ ਵੀ ਇਹ ਆਈਡੀਆ ਫੇਲ ਹੋ ਗਿਆ। ਹੁਣ ਨਵੇਂ ਤਰੀਕੇ ਤੋਂ ਵਿਵੇਕ ਰਾਮਾਸਵਾਮੀ ਤੇ ਐਲਨ ਮਸਕ ਇਸ ਆਈਡੀਆ ਨੂੰ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਦੇਖੋ ਕਿੰਨੀ ਕੁ ਸਫਲਤਾ ਮਿਲਦੀ ਹੈ, ਕਿੰਨੇ ਕੁ ਮੁਲਾਜ਼ਮਾਂ ਤੇ ਕੱਟ ਲੱਗਦਾ, ਕਿੰਨੇ ਕੁ ਨੌਕਰੀ ਛੱਡ ਕੇ ਜਾਂਦੇ ਆ, ਤੇ ਉਹ ਸਾਰੇ ਕੁਝ ਦਾ ਅਲਟੀਮੇਟਲੀ ਜਿਹੜਾ ਬਜਟ ਆ ਉਹਦੇ ਉੱਤੇ ਕਿੰਨਾ ਕੁ ਅਸਰ ਪਊਗਾ, ਇਹ ਵੀ ਗੱਲਬਾਤ ਜਿਹੜੀ ਆ ਉਹ ਕਾਫੀ ਜ਼ਿਆਦਾ ਇਸ ਵੇਲੇ ਮਹੱਤਵਪੂਰਨ ਆ। ਅਗਲੀ ਖਬਰ ਦੋਸਤੋ, ਜਿਹੜੇ ਸਾਬਕਾ ਯੂ ਐਸ ਰਿਪਰੈਜ਼ੈਂਟੇਟਿਵ ਨੇ ਮੈਟ ਗੇਟਸ, ਉਹਨਾਂ ਨੇ ਦਾ ਨਾਂ ਜਿਹੜਾ ਵਿਦਡਰਾ ਕਰ ਲਿਆ ਗਿਆ ਆ U S president elect Donald Trump ਦੇ ਅਟਾਰਨੀ ਜਨਰਲ ਵਜੋਂ ਅੱਜ ਵੀਰਵਾਰ ਨੂੰ। ਇਹ ਕਿਹਾ ਗਿਆ ਕਿ ਉਹਨਾਂ ਦਾ ਕਨਫਰਮ ਹੋਣ ਦੇ ਨਾਲ ਇੱਕ ਡਿਸਟਰੈਕਸ਼ਨ ਹੋ ਜਾਣੀ ਸੀ, ਕਿਉਂ ਕਹਿੰਦੇ ਅਸੀਂ ਕੋਈ ਵੀ ਟਾਈਮ ਇਹਦੇ ਵਿੱਚ ਵੇਸਟ ਨਹੀਂ ਕਰਨਾ ਚਾਹੁੰਦੇ, ਇਸ ਕੰਮ ਦੇ ਵਿੱਚ ਵੀ ਕੋਈ ਉਸ ਤਰ੍ਹਾਂ ਦੀ ਗੱਲ ਗੱਲਬਾਤ ਹੋਵੇ, ਤੇ ਉਹ ਕਹਿੰਦੇ ਮੈਂ ਆਪਣਾ ਨਾਂ ਵਿਦਡਰਾ ਕਰਦਾ ਇਸ ਕੰਸੀਡਰੇਸ਼ਨ ਤੋਂ ਅਟਾਰਨੀ ਜਨਰਲ ਦੀ ਤੋਂ। ਕੱਲ੍ਹ ਵੀ ਆਪਾਂ ਖਬਰ ਕੀਤੀ ਸੀ ਤੁਹਾਡੇ ਨਾਲ ਸਾਂਝੀ, ਪਰਸੋਂ ਖਬਰ ਕੀਤੀ ਸੀ, ਜਿਹਦੇ ਵਿੱਚ ਜਦੋਂ ਇਹ ਜ਼ਿਕਰ ਹੋਇਆ ਸੀ ਕਿ ਜਿਹੜੇ ਅਮਰੀਕਾ ਦੇ ਅਗਲੇ ਅਟਾਰਨੀ ਜਨਰਲ ਨੇ ਉਹ ਮੈਟ ਗੇਟਸ ਹੋਣਗੇ, ਉਹਦੇ ਤੋਂ ਬਾਅਦ ਬਹੁਤ ਸਾਰਾ ਵਿਰੋਧ ਹੋਇਆ ਸੀ, ਬਹੁਤ ਸਾਰਾ ਕ੍ਰਿਟਿਸਿਜ਼ਮ ਹੋਇਆ ਸੀ। ਉਹ ਕ੍ਰਿਟਿਸਿਜ਼ਮ ਤੋਂ ਬਾਅਦ ਇਹ ਸੀਗਾ ਵੀ ਇਹਨਾਂ ਨੂੰ ਕੀ ਹਾਊਸ ਅਪਰੂਵਲ ਦਿੰਦਾ ਜਾਂ ਇਹਨਾਂ ਦੀ ਅਪਰੂਵਲ ਹੁੰਦੀ ਆ। ਸੋ ਇਸ ਗੱਲਬਾਤ ਦੇ ਉੱਤੇ ਜਿਹੜੀਆਂ ਦੋ ਧਿਰਾਂ ਬਣ ਗਈਆਂ ਸੀ, ਡੈਮੋਕਰੈਟਸ ਤਾਂ ਕਹਿ ਹੀ ਰਹੇ ਸੀ, ਅੱਧੇ ਕੁ ਰਿਪਬਲਿਕਨ ਵੀ ਇਸ ਗੱਲ ਦੇ ਹੱਕ ਵਿੱਚ ਨਹੀਂ ਸੀ ਕਿ ਇੰਨੇ ਕੰਟਰੋਵਰਸੀ ਵਾਲੇ ਬੰਦੇ ਨੂੰ ਅਟਾਰਨੀ ਜਨਰਲ ਵਰਗਾ ਐਡਾ ਵੱਡਾ ਅਹੁਦਾ ਦਿੱਤਾ ਜਾਵੇ। ਸੋ ਜਦੋਂ ਜਿਹੜਾ ਹਾਊਸ ਐਥਿਕ ਕਮੇਟੀ ਦੀ ਰਿਪੋਰਟ ਸੀ ਉਹਦੇ ਉੱਤੇ ਵੀ ਚਰਚਾ ਚੱਲਦੀ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਰਿਪੋਰਟ ਜਿਹੜੀ ਆ ਉਹ ਰਿਲੀਜ਼ ਹੋਣੀ ਚਾਹੀਦੀ ਆ। ਸੋ ਇਹ ਨੋਮੀਨੇਸ਼ਨ ਜਿੱਦਣ ਦੀ ਹੋਈ ਸੀ, ਹੁਣ ਇਹਨੂੰ ਇਹ ਦੇਖਣ ਵਾਲੀ ਗੱਲ ਆ ਕਿ ਇਹਦੇ ਪਿੱਛੇ ਕਾਰਨ ਕੀ ਸੀਗਾ। ਇਹਨਾਂ ਨੇ ਜਿਹੜੇ ਸਾਬਕਾ ਫਲੋਰੀਡਾ ਦੇ ਇਹ ਕਾਂਗਰਸਮੈਨ ਸੀਗੇ ਮੈਟ ਗੇਟਸ, ਇਹਨਾਂ ਨੂੰ ਅਟਾਰਨੀ ਜਨਰਲ ਦੇ ਨਾਂ ਇਹਨਾਂ ਦਾ ਪਿਕ ਕਰ ਲਿਆ ਸੀ ਵੀ ਜਦੋਂ ਅਸੀਂ ਜਨਵਰੀ ਦੇ ਵਿੱਚ ਸਹੁੰ ਚੁੱਕਣੀ ਹੈ ਇਹਨਾਂ ਨੂੰ ਅਟਾਰਨੀ ਜਨਰਲ ਬਣਾ ਦੇਣਾ ਆ। ਉਥੇ ਕਾਨੂੰਨੀ ਦਿੱਕਤ ਕੀ ਸੀਗੀ? ਕਿਉਂਕਿ ਇਹਨਾਂ ਦੇ ਉੱਤੇ ਇਨਵੈਸਟੀਗੇਸ਼ਨ ਚੱਲਦੀ ਸੀ, ਕਈ ਦੋਸ਼ ਲੱਗੇ ਸੀ ਇਹਨਾਂ ਦੇ ਉੱਤੇ ਸੈਕਸੁਅਲ ਮਿਸਕੰਡਕਟ ਦੇ, ਔਰ ਉਹ ਪੈਸੇ ਦੇ ਕੇ ਸੈਕਸੁਅਲ ਫੇਵਰ ਦੇ, ਤੇ ਜਿਨ੍ਹਾਂ ਦੇ ਵਿੱਚ ਇੱਕ ਸਤਾਰਾਂ ਸਾਲਾਂ ਦੀ ਕੁੜੀ ਵੀ ਸ਼ਾਮਲ ਦੱਸੀ ਜਾਂਦੀ ਸੀ। ਹੁਣ ਦੋਸ਼ ਲੱਗੇ ਸੀ ਪਰ ਕੋਈ ਵੀ ਇਹਨਾਂ ਦੇ ਉੱਤੇ ਚਾਰਜ ਨਹੀਂ ਲੱਗੇ, ਦੋਸ਼ ਆਇਦ ਨਹੀਂ ਹੋਏ। ਜਦੋਂ ਚਾਰਜ ਨਹੀਂ ਲੱਗੇ ਦਾ ਮਤਲਬ ਇਹ ਆ ਕਿ ਇਹ ਇਨੋਸੈਂਟ ਆ ਜਾਂ ਇਹਨਾਂ ਦਾ ਕਸੂਰ ਨਹੀਂ ਆ। ਪਰ ਅਟਾਰਨੀ ਜਨਰਲ ਦੇ ਅਹੁਦੇ ਉੱਤੇ ਬੈਠਣ ਵਾਲੇ ਵਿਅਕਤੀ ਦੇ ਉੱਪਰ ਦੋਸ਼ ਲੱਗਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ। ਇਸੇ ਕਰਕੇ ਵਿਰੋਧ ਹੋਇਆ, ਇਸੇ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਨਾਮ ਵਾਪਸ ਲੈ ਰਿਹਾ। ਹਾਊਸ ਦੀ ਜਿਹੜੀ ਐਥਿਕਸ ਐਥਿਕ ਐਥਿਕਸ ਇਨਵੈਸਟੀਗੇਸ਼ਨ ਆ, ਇਹਨਾਂ ਨੇ ਰਿਜ਼ਾਈਨ ਕੀਤਾ ਸੀ ਕਾਂਗਰਸ ਤੋਂ ਜਦੋਂ ਹਾਊਸ ਐਥਿਕ ਕਮੇਟੀ ਨੇ ਇਹਨਾਂ ਦੇ ਖਿਲਾਫ ਜਿਹੜੀ ਉਹ ਮਿਸਕੰਡਕਟ ਦੀ ਸਾਰੀ ਜਾਂਚ ਕੀਤੀ ਸੀਗੀ। ਹਾਊਸ ਐਥਿਕ ਕਮੇਟੀ ਇਹ ਫਾਈਂਡਿੰਗ ਰਿਲੀਜ਼ ਕਰ ਸਕਦੀ ਆ, ਪਰ ਓਪੀਨੀਅਨ ਡਿਵਾਈਡਡ ਆ। ਕੁਝ ਕਹਿੰਦੇ ਕਿ ਐਥਿਕ ਕਮੇਟੀ ਦੀ ਰਿਪੋਰਟ ਜਿਹੜੀ ਰਿਲੀਜ਼ ਕੀਤੀ ਜਾਣੀ ਹੈ, ਕੁਝ ਜਾਣੀ ਚਾਹੀਦੀ ਆ, ਕੁਝ ਕਹਿੰਦੇ ਨਹੀਂ ਕੀਤੀ ਜਾਣੀ ਚਾਹੀਦੀ। ਡੈਮੋਕਰੈਟਸ ਤਾਂ ਦੂਜੇ ਪਾਸੇ ਸੀ, ਰਿਪਬਲਿਕਨ ਦਾ ਵੀ ਮਿਕਸਡ ਰਿਐਕਸ਼ਨ ਸੀ ਇਹਦੇ ਉੱਤੇ। ਬੈਕਗ੍ਰਾਉਂਡ ਅਸੀਂ ਜਾਣਦੇ ਹਾਂ ਕਿ ਇਹ ਪਹਿਲਾਂ ਲਾਅ ਦੀ ਪ੍ਰੈਕਟਿਸ ਕਰਦੇ ਸੀ ਪੋਲਿਟਿਕਸ 'ਚ ਆਉਣ ਤੋਂ ਪਹਿਲਾਂ, ਤੇ ਜਦੋਂ ਇਹ ਸਸਪੈਂਡ ਹੋਏ ਆ ਬਾਰ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ, ਕਿਉਂਕਿ ਅਨਪੇਡ ਫੀਸ ਸੀਗੀ ਇਹਨਾਂ ਦੀ, ਬਾਅਦ ਦੇ ਵਿੱਚ ਇਹਨਾਂ ਨੂੰ ਫੇਰ ਉੱਥੇ ਜਿਹੜਾ ਕਰ ਲਿਆ ਗਿਆ। ਤੇ ਅਟਾਰਨੀ ਜਨਰਲ ਵਜੋਂ ਗੇਟਸ ਦਾ ਨਾਂ ਸਾਹਮਣੇ ਆਇਆ। ਜਸਟਿਸ ਡਿਪਾਰਟਮੈਂਟ ਦੇ ਤੇ ਜਿਹੜੀ ਦੇਸ਼ ਦੇ ਸਭ ਤੋਂ ਵੱਡੇ ਲੀਗਲ ਐਡਵਾਈਜ਼ਰ ਦਾ ਕੰਮ ਇਹਨਾਂ ਨੇ ਕਰਨਾ ਸੀ। ਸੋ ਹੁਣ ਅਲਟੀਮੇਟਲੀ, ਹਾਲਾਂਕਿ ਸਾਰੇ ਨਾਵਾਂ ਦੇ ਉੱਤੇ ਕੰਟਰੋਵਰਸੀ ਹੋਈ ਹੈ, ਵਿਰੋਧ ਸਾਰੇ ਨਾਵਾਂ ਦੇ ਉੱਤੇ ਹੋਇਆ, ਜਿਹੜੀਆਂ ਨੋਮੀਨੇਸ਼ਨਸ ਕੀਤੀਆਂ ਜਾ ਰਹੀਆਂ ਉਹਨਾਂ ਸਾਰਿਆਂ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਵਿਰੋਧ ਹੋਇਆ, ਪਰ ਇਹਨਾਂ ਦੇ ਉੱਤੇ ਜਿਹੜਾ ਵਿਰੋਧ ਵੱਡਾ ਸੀ ਤੇ ਇਹਨਾਂ ਨੇ ਆਪਣਾ ਨਾਮ ਵਾਪਸ ਲੈ ਲਿਆ ਕਿ ਮੈਂ ਇਸ ਦੌੜ ਦੇ ਵਿੱਚੋਂ ਬਾਹਰ ਹੁੰਨਾ। ਸੋ ਇਹ ਇੱਕ ਬਹੁਤ ਮਹੱਤਵਪੂਰਨ ਗੱਲਬਾਤ ਆ, ਪਰ ਜਿਸ ਕਿਸਮ ਦੀਆਂ ਡੋਨਲਡ ਟਰੰਪ ਦੀਆਂ ਪਿਕਸ ਨੇ, ਜਿਸ ਕਿਸਮ ਦੇ ਇਹ ਲੋਕਾਂ ਨੂੰ ਚੁਣ ਰਹੇ ਆ, ਲੱਗਦਾ ਹੈ ਕਿ ਵੱਡੀ ਤਬਦੀਲੀ ਅਮਰੀਕਾ ਦੇ ਸਾਰੇ ਢਾਂਚੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਜਨਵਰੀ ਦੇ ਵਿੱਚ ਡੋਨਲਡ ਟਰੰਪ ਸਹੁੰ ਚੁੱਕ ਲੈਂਦੇ, ਉਹਦੇ ਤੋਂ ਬਾਅਦ ਹੋਏਗੀ। ਅਗਲੀ ਗੱਲਬਾਤ ਦੋਸਤੋ, ਇੱਕ ਕੈਪੀਟਲ ਬਿਲਡਿੰਗ ਦੇ ਵਿੱਚ ਬਾਥਰੂਮਾਂ ਦਾ ਰੌਲਾ ਰੱਪਾ ਪਿਆ ਹੈ ਔਰ ਹਾਊਸ ਸਪੀਕਰ ਮਾਈਕ ਜੌਨਸਨ ਨੇ ਇੱਕ ਅਨਾਉਂਸਮੈਂਟ ਕੀਤੀ ਹੈ। ਅੱਜ ਹਾਊਸ ਸਪੀਕਰ ਮਾਈਕ ਜੌਨਸਨ ਨੇ ਅਨਾਉਂਸਮੈਂਟ ਕੀਤੀ ਆ ਕਿ ਜਿਹੜੇ ਟਰਾਂਸਜੈਂਡਰ ਇੰਡੀਵਿਜੂਅਲਸ ਨੇ ਉਹ ਕੈਪੀਟਲ ਰੈਸਟ ਰੂਮਸ ਨੂੰ ਯੂਜ਼ ਨਹੀਂ ਕਰ ਸਕਦੇ ਜੇ ਉਹ ਬਾਥਰੂਮ ਉਹਨਾਂ ਦੇ ਸੈਕਸ ਨਾਲ ਅਲਾਈਨ ਨਹੀਂ ਕਰਦਾ, ਉਹ ਸੈਕਸ ਜਿਹੜਾ ਉਹਨਾਂ ਦਾ at the time of birth ਸੀਗਾ। ਇਹਦਾ ਮਤਲਬ ਕੀ ਹੈ? ਮੇਲ ਤੇ ਫੀਮੇਲ ਬਾਥਰੂਮ ਨੇ। ਮੰਨ ਲਓ ਕੋਈ ਮੇਲ ਆ, ਉਹ ਬਾਅਦ ਦੇ ਵਿੱਚ ਸਰਜਰੀ ਕਰਾ ਕੇ ਜਾਂ ਕੁਝ ਵੀ ਕਰਕੇ ਫੀਮੇਲ ਬਣ ਗਿਆ ਤੇ ਉਹ ਹੁਣ ਫੀਮੇਲ ਵਾਲੇ ਬਾਥਰੂਮ ਦੇ ਵਿੱਚ ਨਹੀਂ ਜਾ ਸਕਦਾ। ਹਾਲਾਂਕਿ ਸਾਰੇ ਅਮਰੀਕਾ ਦੇ ਵਿੱਚ ਹੀ ਰੌਲਾ, ਪਰ ਇਸ ਵਾਰੀ ਕੈਪੀਟਲ ਬਿਲਡਿੰਗ ਦੇ ਵਿੱਚ ਵੀ ਰੌਲਾ ਰੱਪਾ ਪਿਆ ਤੇ ਹਾਊਸ ਸਪੀਕਰ ਨੂੰ ਇਹ ਅਨਾਉਂਸ ਕਰਨਾ ਕਿਆ ਪਿਆ ਤੇ ਰੈਸਟ੍ਰਿਕਟ ਕਰਨਾ ਪਿਆ ਕਿ ਤੁਸੀਂ ਉੱਥੇ ਹੀ ਜਾ ਸਕਦੇ ਆ, ਵੀ ਉੱਥੇ ਨਹੀਂ ਜਾ ਸਕਦੇ ਜਿੱਥੇ ਤੁਸੀਂ ਤੁਹਾਡਾ ਜਿਹੜਾ at the time of birth ਤੁਹਾਡਾ ਜਿਹੜਾ ਸੈਕਸ ਉਹ ਨਹੀਂ ਸੀਗਾ। ਇਹ ਰੌਲਾ ਕਿਉਂ ਪਿਆ? ਸਾਰਾ ਮੈਕਬਰੀਡ ਇੱਕ ਉਹਨੇ ਆਪਣਾ ਜਿਹੜਾ ਪਹਿਲੀ ਇਹ ਓਪਨਲੀ ਟਰਾਂਸਜੈਂਡਰ ਕਾਂਗਰਸ ਪਰਸਨ ਆ ਜਿਹਦੀ ਚੋਣ ਹੋਈ ਆ, ਤੇ ਹੁਣ ਇਹ ਹਾਲਾਂਕਿ ਰੂਲ ਤੇ ਸਾਰਿਆਂ ਦੇ ਉੱਤੇ ਅਪਲਾਈ ਹੁੰਦਾ, ਪਰ ਪਹਿਲਾਂ ਕੋਈ ਕੇਸ ਹੀ ਨਹੀਂ ਸੀ ਪੂਰੀ ਕਾਂਗਰਸ ਦੇ ਵਿੱਚ ਤੇ ਇਸ ਕਰਕੇ ਇਹ ਰੌਲਾ ਰੱਪਾ ਪਿਆ ਨਹੀਂ। ਹੁਣ ਉੱਥੇ ਪ੍ਰਾਈਵੇਟ ਆਪਸ਼ਨ ਅਵੇਲੇਬਲ ਆ। ਜਿਹੜੀ ਮਾਈਕ ਜੌਨਸਨ ਨੇ ਗੱਲ ਦੇ ਉੱਤੇ ਜ਼ੋਰ ਦਿੱਤਾ ਆ ਕਿ ਹਾਊਸ ਮੈਂਬਰ ਦੇ ਜਿਹੜੇ ਉਹ ਪ੍ਰਾਈਵੇਟ ਰੈਸਟਰੂਮ ਯੂਜ਼ ਕਰ ਸਕਦੇ ਆ ਤੇ ਬਹੁਤ ਸਾਰੇ ਯੂਨੀਸੈਕਸ ਰੈਸਟਰੂਮ ਵੀ ਅਵੇਲੇਬਲ ਆ ਯੂਜ਼ ਦੇ ਲਈ। ਸੋ ਇਹ ਜਿਹੜੇ ਜਿਹੜੇ ਹੈਗੇ ਨੇ ਰਿਪਰੈਜ਼ੈਂਟੇਟਿਵ ਨੈਂਸੀ ਮੇਸ, ਉਹਨਾਂ ਨੇ ਰੈਜ਼ੋਲੂਸ਼ਨ ਇੰਟਰੋਡਿਊਸ ਕੀਤਾ ਸੀ ਕਿ ਟਰਾਂਸਜੈਂਡਰ ਵੂਮਨ ਨੂੰ ਫੀਮੇਲ ਬਾਥਰੂਮ ਕੈਪੀਟਲ ਬਿਲਡਿੰਗ ਦੇ ਵਿੱਚ ਯੂਜ਼ ਕਰਨੋਂ ਰੋਕਣਾ ਚਾਹੀਦਾ, ਤੇ ਉਹਦਾ ਸਿੱਧਾ ਟਾਰਗੇਟ ਸਾਰਾ ਮੈਕਬਰੀਡ ਸੀ। ਸਾਰਾ ਮੈਕਬਰੀਡ ਦਾ ਜਿਹੜਾ ਰਿਸਪੌਂਸ ਆ, ਕਹਿੰਦੀ ਵੀ ਮੈਂ ਲਾ ਨੂੰ ਜਾਂ ਰੂਲ ਨੂੰ ਫੋਲੋ ਕਰੂੰਗੀ, ਪਰ ਉਹਨਾਂ ਨੇ ਸਿੱਧਾ ਸਿੱਧਾ ਕਿਹਾ ਆ ਕਿ ਤੁਸੀਂ ਜਿਹੜੇ ਰੀਅਲ ਇਸ਼ੂਜ਼ ਨੇ ਉਹਨਾਂ ਤੋਂ ਡਿਸਟਰੈਕਟ ਕਰਕੇ ਤੇ ਹੋਰ ਹੀ ਪਾਸੇ ਗੱਲਾਂ ਬਾਤਾਂ ਕਰ ਰਹੇ ਆ। ਤੁਹਾਨੂੰ ਪਰਿਵਾਰਾਂ ਦੀ ਹੈਲਪ ਕਰਨੀ ਚਾਹੀਦੀ, ਤੁਹਾਨੂੰ ਕਾਸਟ ਲੋਅਰ ਕਰਨੀ ਚਾਹੀਦੀ, ਨਾ ਕਿ ਤੁਹਾਨੂੰ ਇਹਨਾਂ ਇਸ਼ੂਜ਼ ਦੇ ਉੱਤੇ ਜਾਣਾ ਚਾਹੀਦਾ। ਮਾਈਕ ਜੌਨਸਨ ਜਿਹੜੇ ਸਪੀਕਰ ਨੇ, ਉਹਨਾਂ ਨੇ ਇਹ ਕਿਹਾ ਕਿ ਜਿਹੜਾ ਜਿਹੜਾ ਉਹਨਾਂ ਦਾ ਯਕੀਨ ਆ ਬਾਇਓਲੋਜੀਕਲ ਸੈਕਸ ਦੇ ਵਿੱਚ, ਪਰ ਉਹਨਾਂ ਨੇ ਇਹ ਵੀ ਦੱਸਿਆ ਕਿ ਹਰ ਇੱਕ ਨੂੰ ਡਿਗਨਿਟੀ ਦੇ ਨਾਲ ਟਰੀਟ ਕੀਤਾ ਜਾਣਾ ਚਾਹੀਦਾ। ਸੋ ਹੁਣ ਅਨਫੋਰਸਮੈਂਟ ਅਨਕਲੀਅਰ ਆ ਇਸ ਮਾਮਲੇ ਦੇ ਵਿੱਚ। ਜੌਨਸਨ ਤੇ ਮੇਸ ਨੇ ਇਹ ਮੈਂਸ਼ਨ ਕੀਤਾ ਕਿ ਜਿਹੜਾ ਰੂਲ ਆ ਉਹ ਮਤਲਬ ਉਹਨੂੰ ਉਹਨੂੰ ਲਾਗੂ ਕੀਤਾ ਜਾਊਗਾ, ਪਰ ਕਿੱਦਾਂ ਲਾਗੂ ਕੀਤਾ ਜਾਊਗਾ? ਵੀ ਜਿਹੜੇ ਹਾਊਸ ਸਾਰਜੈਂਟਸ ਨੇ, ਜੇ ਮਤਲਬ ਕੋਈ ਸਪੈਸੀਫਿਕ ਉਹਦੇ ਚ ਐਨਫੋਰਸਮੈਂਟ ਡਿਟੇਲ ਨਹੀਂ, ਵੀ ਮੰਨ ਲਓ ਕੋਈ ਉਧਰ ਨਹੀਂ ਜਾਂਦਾ ਤਾਂ ਫਿਰ ਕੀ ਉਹਨੂੰ ਕਾਂਗਰਸ ਪਰਸਨ ਨੂੰ ਤੁਸੀਂ ਫੜ ਕੇ ਉਧਰਲੇ ਪਾਸੇ ਲਿਜਾਓਗੇ? ਸੋ ਜਿਹੜਾ ਰਿਪਬਲਿਕਨ ਦਾ ਗੋਲ ਆ, ਉਹ ਇਹ ਆ ਕਿ ਟਰਾਂਸਜੈਂਡਰ ਇੰਡੀਵਿਜੂਅਲਸ ਜਿਹੜੀਆਂ ਨੇ ਉਹ ਵੂਮਨ ਸਪੇਸ ਦੇ ਵਿੱਚ, ਫੈਡਰਲ ਬਿਲਡਿੰਗ ਦੇ ਵਿੱਚ ਜਾਂ ਪਬਲਿਕ ਫੈਸਿਲਿਟੀਜ਼ ਦੇ ਵਿੱਚ ਉਹਨੂੰ ਰੋਕਿਆ ਜਾ ਸਕੇ, ਉਧਰਲੇ ਪਾਸੇ ਨਾ ਜਾਣ। ਸੋ ਜਿਹੜੇ L G B T Q advocates ਨੇ, ਹਿਊਮਨ ਰਾਈਟਸ ਜਿਹੜੀ ਕੈਂਪੇਨ ਆ ਜਾਂ ਦੂਜੇ ਨੇ, ਉਹ ਇਸ ਗੱਲ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਕਰ ਰਹੇ ਆ। ਜਿਹੜੀ ਡੈਮੋਕਰੈਟਸ ਨੇ ਉਹ ਅਪੋਜ਼ ਕਰ ਰਹੇ ਆ, ਹਾਊਸ ਕ੍ਰਿਟਿਸਾਈਜ਼ ਕਰ ਰਿਹਾ। ਫੋਕਸ ਕਿ ਇਸ ਇਸ਼ੂ ਦੇ ਉੱਤੇ ਹੋਣਾ ਚਾਹੀਦਾ ਕਿ ਜਿਹੜੇ ਅਮਰੀਕਨ ਨੇ ਉਹ ਉਹ ਪੋਲੀਟੀਸ਼ੀਅਨ ਚਾਹੁੰਦੇ ਨੇ ਜਾਂ ਉਸ ਕਿਸਮ ਦੇ ਨੇਤਾ ਅਮਰੀਕਾ ਨੂੰ ਚਾਹੀਦੇ ਨੇ ਜਿਹੜੇ ਵੱਡੇ ਇਸ਼ੂਜ਼ ਦੇ ਉੱਤੇ ਫੋਕਸ ਕਰਨ, ਨਾ ਕਿ ਜਿਸ ਤਰ੍ਹਾਂ ਦੇ ਇਹ ਜਿਹੜੇ ਹੋਰ ਮਾਮਲੇ ਆ ਜਿਹੜੇ ਡਿਸਟਰੈਕਟ ਕਰਦੇ ਆ ਚੀਜ਼ਾਂ ਨੂੰ, ਉਹਨਾਂ ਦੇ ਪਾਸੇ ਧਿਆਨ ਦੇਣ। ਸੋ ਕਿਉਂਕਿ ਪਹਿਲਾ ਮਾਮਲਾ ਕਦੇ ਆਇਆ ਨਹੀਂ, ਐਤਕੀ ਪਹਿਲੀ ਵਾਰੀ ਇਹ ਮਾਮਲਾ ਸਾਹਮਣੇ ਆਇਆ, ਇਸ ਕਰਕੇ ਇਹਦੇ ਉੱਤੇ ਹੁਣ ਜਿਹੜਾ ਕਾਨੂੰਨ ਬਣਿਆ ਤੇ ਇਹਦੇ ਉੱਤੇ ਚਰਚਾ ਜਿਹੜੀ ਆ ਉਹ ਲਗਾਤਾਰ ਜਾਰੀ ਆ। ਅਗਲੀ ਗੱਲਬਾਤ ਦੋਸਤੋ ਇੱਕ ਜਿਹੜੀ ਇੰਟਰਨੈਟ ਦੇ ਨਾਲ ਸੰਬੰਧਿਤ ਆ, ਗੂਗਲ ਤੇ ਕ੍ਰੋਮ ਦਾ ਰਿਲੇਸ਼ਨਸ਼ਿਪ ਅਮਰੀਕਾ ਦੇ ਵਿੱਚ ਬਹੁਤ ਵੱਡਾ ਮੁੱਦਾ ਬਣ ਚੁੱਕਿਆ ਇਹ। ਜਿਹੜੀ ਗੂਗਲ ਅਸੀਂ ਸਾਰੇ ਜਾਣਦੇ ਹਾਂ ਕਿ ਸਰਚ ਇੰਜਣ ਆ, ਜਦੋਂ ਅਸੀਂ ਕੋਈ ਕੁਝ ਵੀ ਸਰਚ ਕਰਨਾ ਹੋਵੇ ਫੋਨ ਦੇ ਉੱਤੇ, ਅਸੀਂ ਕਹਿੰਦੇ ਗੂਗਲ ਤੋਂ ਦੇਖ ਲਓ। ਗੂਗਲ ਕੀ ਹੈ? ਗੂਗਲ ਇੱਕ ਸਰਚ ਇੰਜਣ ਆ। ਹੁਣ ਗੂਗਲ ਸਰਚ ਇੰਜਣ ਆ, ਇਦਾਂ ਦੇ ਹੋਰ ਸੈਂਕੜੇ ਸਰਚ ਇੰਜਣ ਨੇ, ਪਰ ਉਹ ਸਾਰੇ ਦੇ ਸਾਰੇ ਸਰਚ ਇੰਜਣ ਨੂੰ ਕੋਈ ਨਹੀਂ ਪੁੱਛਦਾ, ਲੋਕ ਗੂਗਲ ਦੇ ਉੱਤੇ ਰਿਲਾਈ ਕਰਦੇ ਆ। ਨੱਬੇ ਪਰਸੈਂਟ ਸਰਚ ਇੰਜਣ ਦੀ ਜਿਹੜੀ ਸਰਚ ਸਰਚਸ ਨੇ ਜਿਹੜੀਆਂ ਉਹ ਗੂਗਲ ਦੇ ਉੱਤੋਂ ਹੋ ਰਹੀਆਂ ਨੇ। ਉਹਦਾ ਕਾਰਨ ਕੀ ਆ? ਉਹਦੇ ਕਈ ਕਾਰਨ ਨੇ। ਗੂਗਲ ਵਧੀਆ ਹੋ ਸਕਦਾ ਜਾਂ ਇਹਨਾਂ ਦਾ ਸਰਚ ਵਧੀਆ ਹੋ ਸਕਦੀ ਆ, ਪਰ ਉਹਦੇ 'ਚ ਇੱਕ ਕਾਰਨ ਇਹ ਆ ਕਿ ਜਿਹੜਾ ਗੂਗਲ ਓਨ ਕਰਦਾ ਕ੍ਰੋਮ ਨੂੰ, ਕ੍ਰੋਮ ਜਿਹੜਾ ਕਿ ਬਰਾਊਜ਼ਰ ਆ, ਗਲੋਬਲੀ ਸਭ ਤੋਂ ਫੇਮਸ ਬਰਾਊਜ਼ਰ ਜੇ ਹੈਗਾ ਤਾਂ ਉਹ ਕ੍ਰੋਮ ਆ, ਜਿਹਦਾ ਫੋਨ ਦੇ ਉੱਤੇ ਤੁਸੀਂ ਸਫਾਰੀ ਖੋਲ੍ਹਦੇ ਆ, ਕੰਪਿਊਟਰ ਦੇ ਉੱਤੇ ਐਂਡਰੋਇਡ ਦੇ ਉੱਤੇ ਜਾਂ ਜਿਹੜੇ ਦੂਜੇ ਵਿੰਡੋ ਹੁੰਦੀਆਂ ਉਹਦੇ ਵਿੱਚ ਕ੍ਰੋਮ ਹੁੰਦਾ, ਜਾਂ ਈਵਨ ਜਿਹੜੇ ਦੂਜੇ ਹੈਗੇ ਉਹਨਾਂ ਦੇ ਵਿੱਚ ਵੀ ਕ੍ਰੋਮ ਡਾਊਨਲੋਡ ਕਰ ਲੈਂਦੇ। ਗੂਗਲ ਦੇ ਨਾਲ ਕ੍ਰੋਮ ਦਾ ਸਿੱਧਾ ਸੰਬੰਧ ਆ, ਕਿਉਂਕਿ ਗੂਗਲ ਦਾ ਹੀ ਕ੍ਰੋਮ ਆ ਤੇ ਕ੍ਰੋਮ ਜ਼ਿਆਦਾ ਬਰਾਊਜ਼ਰ ਜਿਹੜਾ ਸਭ ਤੋਂ ਵੱਧ ਵਰਤਿਆ ਜਾ ਰਿਹਾ। ਹੁਣ ਇਹ ਦੋਵੇਂ ਆਪਸ 'ਚ ਰਲ ਗਏ। ਰਲ ਕੇ ਹੋਇਆ ਕੀ ਕਿ ਬਾਕੀ ਸਾਰਿਆਂ ਦੇ ਨਾਲ ਧੱਕਾ ਹੋ ਗਿਆ। ਇਹ ਹੁਣ ਬਾਕੀ ਕੰਪਨੀਆਂ ਨੇ ਰੌਲਾ ਪਾਇਆ ਤੇ ਅਮਰੀਕਾ ਦਾ ਕਾਨੂੰਨ ਵੀ ਇਹ ਬਣ ਰਿਹਾ ਕਿ ਜਿਹੜੀ ਇਹਨਾਂ ਦੀ ਮੋਨੋਪੋਲੀ ਬਣ ਗਈ, ਇਹਨੂੰ ਤੋੜਿਆ ਜਾਵੇ। ਗੂਗਲ ਤੇ ਕਿਉਂਕਿ ਐਡਸ ਬਹੁਤ ਨੇ, ਸਾਰਾ ਕੁਝ ਹੀ ਉਹਦੇ ਉੱਤੇ, ਬਿਜ਼ਨਸ ਉਹਦੇ ਉੱਤੇ ਆ, ਉਹ ਸਾਰੇ ਕੁਝ ਦਾ ਸਾਰੇ ਕੁਝ ਇਹ ਇਹਨਾਂ ਦੇ ਕੋਲ ਹੀ ਰਹਿ ਗਿਆ, ਬਾਕੀ ਸਾਰੇ ਸਰਚ ਇੰਜਨ ਪਿੱਛੇ ਰਹਿ ਗਏ। ਜਿਹੜੀ ਇੰਟੈਗ੍ਰੇਸ਼ਨ ਹੈ ਇਹਨਾਂ ਦੀ ਕ੍ਰੋਮ ਦੀ, ਉਹ ਗੂਗਲ ਦੇ ਨਾਲ ਬਹੁਤ ਨੇੜੇ ਦੀ ਆ, ਚਾਹੇ ਗੂਗਲ ਸਰਚ ਆ, ਜੀਮੇਲ ਆ, ਗੂਗਲ ਡਰਾਈਵ ਆ ਜਾਂ ਹੋਰ ਕਿੰਨੀਆਂ ਸਰਵਿਸਿਜ਼ ਨੇ ਇਹਨਾਂ ਦੀਆਂ। ਹੁਣ ਜਿਹੜੀ ਡਿਫਾਲਟ ਸੈਟਿੰਗ ਆਉਂਦੀ ਜਦੋਂ ਤੁਸੀਂ ਕੋਈ ਚੀਜ਼ ਯੂਜ਼ ਕਰਦੇ ਆ, ਉਹ ਗੂਗਲ ਸਰਚ ਆ ਕ੍ਰੋਮ ਦੇ ਵਿੱਚ, ਸਰਚ ਇੰਜਨ ਦੇ ਵਿੱਚ, ਤੇ ਕਈ ਬਿਲੀਅਨ ਸਰਚਸ ਜਿਹੜੀਆਂ ਗੂਗਲ ਦੇ ਉੱਤੇ ਹੁੰਦੀਆਂ। ਉਹਨਾਂ ਦੀ ਮੋਨੋਪੋਲੀ ਦਾ ਜਿਹੜਾ ਕੰਸਰਨ ਬਣ ਗਿਆ ਵੀ ਇਹਨਾਂ ਦੀ ਮੋਨੋਪੋਲੀ ਆ, ਇੱਥੇ ਡੋਮੀਨੈਂਸ ਆ ਇਸ ਸਰਚ ਦੀ। ਗੂਗਲ ਨੱਬੇ percent global search engine market ਨੂੰ ਕੰਟਰੋਲ ਕਰਦਾ ਆ ਤੇ ਇਹ ਸਿੱਧਾ ਸਿੱਧਾ ਬਾਕੀਆਂ ਨਾਲੋਂ ਅੱਗੇ ਚਲੇ ਜਾਂਦਾ, ਔਰ ਇਸ ਨੱਬੇ ਪਰਸੈਂਟ ਮਾਰਕੀਟ ਨੂੰ ਕੰਟਰੋਲ ਕਰਨ ਦੇ ਪਿੱਛੇ ਕ੍ਰੋਮ ਦਾ ਬਹੁਤ ਵੱਡਾ ਰੋਲ ਆ। ਕ੍ਰੋਮ ਜਿਹੜਾ ਆ ਉਹ ਇਸ ਕਿਸਮ ਦੇ ਨਾਲ ਇਹਦੇ ਨਾਲ ਜੁੜਿਆ ਆ। ਸੋ ਹੁਣ ਇਹਨਾਂ ਦੇ ਕੰਪੀਟੀਸ਼ਨ ਨੂੰ ਰੈਸਟ੍ਰਿਕਟ, ਇਹ ਕੰਪੀਟੀਸ਼ਨ ਰੁਕ ਜਾਂਦਾ ਫਿਰ ਜਦੋਂ, ਕਿਉਂਕਿ ਕ੍ਰੋਮ ਕਿਸੇ ਐਂਡਰੋਇਡ ਦੇ ਵਿੱਚ ਪ੍ਰੀ ਇੰਸਟਾਲ ਆਉਂਦਾ, ਪਹਿਲਾਂ ਇੰਸਟਾਲ ਹੁੰਦਾ ਡਿਵਾਈਸ ਦੇ ਵਿੱਚ, ਤੇ ਗੂਗਲ ਸਰਚ ਡਿਫਾਲਟ ਹੋ ਜਾਂਦੀ ਹੈ, ਫਿਰ ਗੂਗਲ ਤੇ ਹੀ ਸਰਚ ਹੋਣਾ, ਤੇ ਉਹਦੇ ਨਾਲ ਕੰਪੀਟੀਸ਼ਨ ਨਹੀਂ ਰਹਿੰਦਾ, ਦੂਜੇ ਨਾਲ ਕੋਈ ਮੁਕਾਬਲਾ ਹੀ ਨਹੀਂ ਰਹਿੰਦਾ। ਜਿਹੜੀ ਐਡਵਰਟਾਈਜ਼ਿੰਗ ਦੀ ਮੋਨੋਪੋਲੀ ਆ, ਉਹ ਵੀ ਗੂਗਲ ਦੇ ਕੋਲ ਚਲੀ ਜਾਂਦੀ ਆ। ਸੋ ਜਿਹੜੀ ਪ੍ਰੋਬਲਮ ਆ ਕਿ ਜਿਹੜੀ ਚੋਇਸ ਘਟ ਜਾਂਦੀ ਆ, ਜਿਹੜੇ ਕੰਪੀਟੀਟਰ ਨੇ, ਜਿੱਦਾਂ ਬਿੰਗ ਆ, ਸਰਚ ਇੰਜਨ ਬਹੁਤ ਫੇਮਸ ਆ, ਡਕ ਡਕ ਗੋ ਆ, ਉਹ ਸਟਰਗਲ ਕਰਦੇ ਰਹਿੰਦੇ ਆ ਇਹਦੇ ਵਿੱਚ ਕਿੱਥੇ ਕੰਪੀਟ ਕੀਤਾ ਜਾਵੇ ਇਹਨਾਂ ਦੇ ਨਾਲ। ਹੁਣ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਬ੍ਰੇਕ ਕੀਤਾ ਜਾਵੇ, ਇਹਨਾਂ ਦੀ ਮੋਨੋਪੋਲੀ ਨੂੰ ਤੋੜਿਆ ਜਾਵੇ, ਕਿਉਂਕਿ ਐਡ ਦੀਆਂ ਕੀਮਤਾਂ ਬਹੁਤ ਨੇ। ਐਡਵਰਟਾਈਜ਼ਰ ਦੇ ਕੋਲ ਆਪਸ਼ਨ, ਐਡਵਰਟਾਈਜ਼ਰ ਕਿੱਥੇ ਐਡ ਪਾਊਗਾ? ਉੱਥੇ ਜਿਹੜਾ ਸਭ ਤੋਂ ਵੱਧ ਸਰਚ ਹੋ ਰਿਹਾ, ਸਭ ਤੋਂ ਵੱਧ ਗੂਗਲ ਸਰਚ ਹੋ ਰਿਹਾ, ਤੇ ਕੁਦਰਤੀ ਉਹਦੇ ਕੋਲੇ ਐਡ ਵੀ ਜ਼ਿਆਦਾ ਜਾਣਗੀਆਂ, ਸਾਰਾ ਕੁਝ ਉਹ ਜਿੰਨੀ ਉਹਦੇ ਕੋਲੇ ਪੈਸਾ ਆਈ ਜਾਊਗਾ ਹੋਰ ਸਟਰੋਂਗ ਹੋਈ ਜਾਂਦਾ, ਬਾਕੀ ਜਿਹੜੇ ਆ ਹੋਰ ਪਿੱਛੇ ਰਹੀ ਜਾਂਦੇ। ਹੁਣ ਇਹਨੂੰ ਤੋੜਨ ਦੀ ਗੱਲਬਾਤ ਚੱਲ ਰਹੀ ਕਿ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਕੋਲੈਬੋਰੇਸ਼ਨ ਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਬ੍ਰੇਕ ਕੀਤਾ ਜਾਵੇ। ਕੰਜ਼ਿਊਮਰ ਦਾ ਹਾਰਮ ਆ ਇਹਦੇ ਵਿੱਚ, ਕਿਉਂਕਿ ਗੂਗਲ ਦੀ ਜੇ ਮੋਨੋਪੋਲੀ ਆ, ਨੱਬੇ ਪਰਸੈਂਟ ਸਰਚ ਇੰਜਨ ਦੀ ਮਾਰਕੀਟ ਇਹ ਕੰਟਰੋਲ ਕਰਦਾ ਆ, ਤਾਂ ਇਹ ਆਪਣੀ ਮਰਜ਼ੀ ਨਾਲ ਫਿਰ ਐਡਾਂ ਦੀ ਕੀਮਤ ਲਾਊਗਾ। ਜੇ ਕੰਜ਼ਿਊਮਰ ਦੇ ਕੋਲੇ ਆਪਸ਼ਨਸ ਹੋਣ ਦੋ ਤਿੰਨ, ਬਿੰਗ ਹੋਵੇ, ਡਕ ਡਕ ਗੋ ਹੋਵੇ, ਉਹਨਾਂ ਦੇ ਨਾਲ ਜਦੋਂ ਇਹਦਾ ਮੁਕਾਬਲਾ ਹੋਊਗਾ ਤਾਂ ਫਿਰ ਜਿਹੜੀ ਸਥਿਤੀ ਆ ਉਹ ਵੱਖਰੀ ਹੋਊਗੀ। ਪਰ ਇਹ ਆ ਕਿ ਇਹ ਇਹਦੇ ਉੱਤੇ ਹੁਣ ਗੱਲਬਾਤ ਕੀਤੀ ਜਾ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਕ੍ਰੋਮ ਜਿਹੜਾ ਰੈਗੂਲੇਟਰਸ ਆ, ਉਹਨਾਂ ਨੇ ਪ੍ਰਪੋਜ਼ ਕੀਤਾ ਕਿ ਗੂਗਲ ਨੂੰ ਇਹ ਕਿਹਾ ਕਿ ਤੂੰ ਕ੍ਰੋਮ ਨੂੰ ਸੈੱਲ ਕਰ ਦੇ, ਵੇਚ ਦੇ, ਤੇ ਜਿਹੜਾ ਲੂਪ ਆ ਇਹਦੇ ਬਰਾਊਜ਼ਰ ਦੇ ਵਿੱਚ ਤੇ ਸਰਚ ਡੋਮੀਨੈਂਸ ਦੇ ਵਿੱਚ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਤੋੜਿਆ ਜਾਊਗਾ ਤੇ ਉਹਦੇ ਤੋਂ ਬਾਅਦ ਜਿਹੜਾ ਕੰਪੀਟੀਸ਼ਨ ਹੋਊਗਾ ਫਿਰ ਉਹ ਫੇਅਰ ਕੰਪੀਟੀਸ਼ਨ ਹੋਊਗਾ, ਸਾਰੇ ਬਰਾਬਰ ਦਾ ਸ਼ੇਅਰ ਮਿਲੂਗਾ। ਜਸਟਿਸ ਡਿਪਾਰਟਮੈਂਟ ਤੇ ਗੂਗਲ, ਜਿਹੜਾ ਯੂ ਐਸ ਦਾ ਜਸਟਿਸ ਡਿਪਾਰਟਮੈਂਟ ਆ, ਉਹ ਵੀ ਇਹ ਚਾਹੁੰਦਾ ਆ ਗੂਗਲ ਨੂੰ ਕਿ ਆਪਣਾ ਕ੍ਰੋਮ ਬਰਾਊਜ਼ਰ ਨੂੰ ਵੇਚ ਦੇਵੇ ਤੇ ਜ਼ਿਆਦਾ ਜਿਹੜੇ ਚਾਂਸਸ ਆ ਇਹਦੇ ਵਿੱਚ ਫਿਰ ਬਾਕੀਆਂ ਦੇ ਹੋ ਜਾਣਗੇ। ਸੋ ਵੱਡੇ ਟੈਕ ਜਿਹੜੇ ਜੇ ਅਪਰੂਵ ਹੋ ਜਾਂਦਾ ਤਾਂ ਇਹ ਬ੍ਰੋਕਅਪ ਇੱਕ ਵੱਡੀਆਂ ਟੈਂਕ ਟੈਕ ਕੰਪਨੀਆਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਗੱਲਬਾਤ ਹੋਏਗੀ। ਗੂਗਲ ਇਸ ਗੱਲ ਨੂੰ ਧੱਕਾ ਕਹਿ ਰਿਹਾ, ਉਹ ਕਹਿੰਦੇ ਵੀ ਇਹ ਜਿਹੜਾ ਕ੍ਰੋਮ ਆ ਇਹਦੇ ਨਾਲ ਜਿਹੜਾ ਸਾਡਾ ਨੁਕਸਾਨ ਹੋ ਸਕਦਾ। ਉਹ ਕਹਿੰਦੇ ਸਿਰਫ ਸਾਡਾ ਨੁਕਸਾਨ ਨਹੀਂ ਹੋਣਾ, ਯੂ ਐਸ ਜਿਹੜਾ ਟੈਕ ਲੀਡਰਸ਼ਿਪ ਦੇ ਵਿੱਚ ਅੱਗੇ ਆ ਉਹਦੇ ਉੱਤੇ ਵੀ ਅਸਰ ਪਊਗਾ। ਕੰਪਨੀ ਹੁਣ ਕੇਸ ਫਾਈਟ ਕਰਨ ਦੇ ਲਈ ਤਿਆਰ ਹੋ ਰਹੀ ਆ ਔਰ ਕਈ ਇਹਦੀਆਂ ਐਡੀਸ਼ਨਲ ਡਿਮਾਂਡਸ ਵੀ ਨੇ। ਸੋ ਇਹਦੇ ਕਈ ਦੇਖਿਆ ਜਾ ਰਿਹਾ ਕਿ ਇੰਪੈਕਟ ਇਹਦਾ ਕੀ ਪਊਗਾ ਜਾਂ ਕਿੱਥੇ ਤੱਕ ਇਹਦਾ ਅਸਰ ਹੋ ਸਕਦਾ ਹੈ। ਤੇ ਹੁਣ ਕਿਉਂਕਿ ਪੋਲੀਟੀਕਲ ਟਰਾਂਜੀਸ਼ਨ ਵੀ ਆ, ਟਰੰਪ ਐਡਮਿਨਿਸਟ੍ਰੇਸ਼ਨ ਆ ਰਿਹਾ ਆ, ਉਹਨਾਂ ਦੀ ਅਪਰੋਚ ਇਸ ਕੇਸ ਦੇ ਉੱਤੇ ਵੱਖਰੀ ਹੋ ਸਕਦੀ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਉਹ ਇਹਨੂੰ ਸੈਟਲਮੈਂਟ ਕਰਵਾ ਸਕਦੇ ਆ। ਗੋ ਟਰੰਪ ਨੇ ਪਹਿਲਾਂ ਗੂਗਲ ਨੂੰ ਕ੍ਰਿਟਿਸਾਈਜ਼ ਕੀਤਾ ਕਿ ਬਾਇਸਡ ਆ ਜਿਹੜੇ ਕੰਜ਼ਰਵੇਟਿਵ ਦੇ ਲਈ ਤੇ ਕੰਸਰਨ ਸੀਗਾ ਉਹਨਾਂ ਦਾ ਕਿ ਇਹਦੇ ਨਾਲ ਯੂ ਐਸ ਸਰਚ ਡੋਮੀਨੈਂਸ ਜਿਹੜੀ ਆ ਉਹ, ਪਰ ਡੋਨਲਡ ਟਰੰਪ ਨੇ ਇਹ ਕਿਹਾ ਸੀ ਵੀ ਗੂਗਲ ਬਾਇਸਡ ਆ, ਇਹ ਪੱਕੀ ਗੱਲ ਆ, ਪਰ ਜੇ ਅਸੀਂ ਇਹਨਾਂ ਦੀ ਇਹ ਮੋਨੋਪੋਲੀ ਤੋੜ ਦਿੱਤੀ ਇਹਦੇ ਨਾਲ ਜਿਹੜਾ ਯੂ ਐਸ ਟੈਕ ਡੋਮੀਨੈਂਸ ਆ ਉਹ ਚੀਨ ਦੇ ਸਾਹਮਣੇ ਕਮਜ਼ੋਰ ਹੋ ਜੂਗੀ। ਸੋ ਉਹ ਵੀ ਉਹਨਾਂ ਦਾ ਇੱਕ ਕੰਸਰਨ ਸੀਗਾ। ਕੋਈ ਇੱਕ ਆਨਗੋਇੰਗ ਜਿਹੜੀ ਲੀਗਲ ਬੈਟਲ ਆ ਉਹ ਚੱਲ ਰਹੀ ਹੈ। ਗੂਗਲ ਅਪੀਲ ਕਰ ਰਿਹਾ ਕੇਸ ਦੀ ਤੇ ਜਿਹੜਾ ਗਾਹਾਂ ਇਸ ਗੱਲ ਦੇ ਵਿੱਚ ਦੇਖਿਆ ਜਾ ਰਿਹਾ ਕਿ ਅੱਗੇ ਕੀ ਹੁੰਦਾ ਹੈ। ਸੋ ਇੱਕ ਨਵਾਂ ਮੁੱਦਾ ਜਿਹੜਾ ਅਮਰੀਕਾ ਦੇ ਵਿੱਚ ਇਸ ਵੇਲੇ ਆ, ਇਹ ਸਰਕਾਰ ਦੇ ਬਦਲਣ ਦੇ ਨਾਲ ਹੁਣ ਇਸ ਮੁੱਦੇ ਉੱਤੇ ਵੀ ਵੱਖਰੇ ਤਰ੍ਹਾਂ ਦੀ ਨੀਤੀ ਜਿਹੜੀ ਆ ਉਹ ਅਪਣਾਈ ਜਾਣ ਦੀ ਸੰਭਾਵਨਾ ਬਣੀ ਹੋਈ ਆ। ਅਗਲੀ ਗੱਲਬਾਤ ਦੋਸਤੋ ਆਂਡਿਆਂ ਬਾਰੇ, ਐਗਸ ਬਾਰੇ। ਸਟੋਰਾਂ ਦੇ ਉੱਤੇ ਆਂਡਿਆਂ ਦੀ ਸ਼ਾਰਟੇਜ ਹੋਈ ਹੈ। ਕਈ ਸਟੋਰ ਜਿਵੇਂ ਟ੍ਰੇਡਰ ਜੋਜ਼ ਆ ਜਾਂ ਹੋਲ ਫੂਡਸ ਆ, ਉਹ ਐਗਸ ਦੇ ਵਿੱਚ ਲੋ ਜਾ ਰਹੇ ਆ ਤੇ ਜਿਹੜੇ ਸ਼ਾਪਰਸ ਨੇ ਉਹ ਫਰਸਟ੍ਰੇਟਡ ਨੇ, ਆਂਡੇ ਨਹੀਂ ਮਿਲ ਰਹੇ। ਬਰਡ ਫਲੂ ਦਾ ਅਸਰ ਦੱਸਿਆ ਜਾ ਰਿਹਾ ਹੈ ਅਮਰੀਕਾ ਦੇ ਵਿੱਚ। ਜਿਹੜੀ ਮੇਜਰ ਆਊਟਬ੍ਰੇਕ ਹੋਈ ਹੈ ਏਵੀਅਨ ਫਲੂ ਦੀ, ਉਹਨੇ ਕਈ ਮਿਲੀਅਨ ਜਿਹੜੀਆਂ ਮੁਰਗੀਆਂ ਉਹ ਮਾਰ ਦਿੱਤੀਆਂ। ਇਹ ਪਿਛਲੇ ਦੋ ਸਾਲਾਂ ਦੇ ਵਿੱਚ ਹੋਇਆ ਤੇ ਇਹਦੇ ਨਾਲ ਹੋਇਆ ਇਹ ਆ ਕਿ ਐਗ ਪ੍ਰੋਡਕਸ਼ਨ ਘਟ ਗਈ। ਜਦੋਂ ਐਗ ਪ੍ਰੋਡਕਸ਼ਨ ਨਹੀਂ ਹੋ ਰਹੀ ਤੇ ਅੱਗੇ ਕਿੱਥੋਂ ਜਾਣੀ ਹੈ? ਦੂਜੀ ਇਹਦੇ ਨਾਲ ਹੋਇਆ ਇਹ ਕਿ ਕਿਉਂਕਿ ਹੁਣ ਮਤਲਬ ਉਹਦੀ ਜਿਹੜੀ ਸੀਗੀ ਉਹਦੀ ਘਟ ਗਈ, ਇਨਵੈਂਟਰੀ ਘਟ ਗਈ, ਕੀਮਤਾਂ ਉੱਤੇ ਚਲੇ ਗਈਆਂ। ਐਵਰੇਜ ਪ੍ਰਾਈਸ ਦਰਜਨ ਅੰਡਿਆਂ ਦਾ ਤੀਹ ਪਰਸੈਂਟ ਵੱਧ ਗਿਆ ਅਕਤੂਬਰ ਦੇ ਵਿੱਚ, ਜੇ ਇਹਨੂੰ ਪਿਛਲੇ ਸਾਲ ਦੇ ਨਾਲ ਮੁਕਾਬਲਾ ਕਰਕੇ ਦੇਖਦੇ, ਤੇ ਇਹ ਹਜੇ ਕਹਿੰਦੇ ਹੋਰ ਵਧਣਾ। ਹੁਣ ਹੌਲੀਡੇ ਸਪਲਾਈ ਇੱਕ ਬਹੁਤ ਵੱਡਾ ਅਗਲਾ ਕੰਸਰਨ।
ਜਿਹੜੀ ਸ਼ਾਰਟੇਜ ਆ ਉਹ ਹੋ ਰਹੀ ਆ ਇਹਨਾਂ ਹੌਲੀਡੇ ਸੀਜ਼ਨ ਦੇ ਵਿੱਚ, ਜਿੱਥੇ ਜਿਹੜੀ ਆਂਡਿਆਂ ਦੀ ਡਿਮਾਂਡ ਆ ਉਹ ਵਧੀ ਹੁੰਦੀ ਆ ਤੇ ਜਿਹੜਾ ਬੇਕਿੰਗ ਦੇ ਲਈ ਜਾਂ ਕੁਕਿੰਗ ਦੇ ਲਈ ਜਿੱਥੇ ਵੀ ਉਹਨਾਂ ਨੂੰ ਯੂਜ਼ ਕੀਤਾ ਜਾਂਦਾ, ਉਹਦੇ ਵਿੱਚ ਇਸ ਵੇਲੇ ਹੋਰ ਵੱਡਾ ਅਸਰ ਪਊਗਾ। ਜਿਹੜਾ ਸੀਜ਼ਨਲ ਏਵੀਅਨ ਫਲੂ ਆ ਵਾਇਰਸ, ਜਿਹੜਾ ਫਾਲ ਦੇ ਵਿੱਚ ਸੀਗਾ, ਜਿਹੜਾ ਜ਼ਿਆਦਾ ਇਹ ਬਰਡਸ ਦੇ ਵਿੱਚ ਜਿਹੜਾ ਸੀਗਾ ਇਹ ਸਪਰੈਡ ਹੋਇਆ ਆ। ਬਹੁਤਾ ਜਿਹੜਾ ਬਰਡ ਮਾਈਗ੍ਰੇਸ਼ਨ ਜਿਹੜੀਆਂ ਫਾਲ ਤੇ ਸਪਰਿੰਗ ਦੇ ਵਿੱਚ ਹੋਈਆਂ ਤੇ ਰੀਸੈਂਟ ਜਿਹੜੀ ਆਊਟਬ੍ਰੇਕ ਹੋਈ ਆ, ਇਹਨੇ ਵੈਸਟ ਕੋਸਟ ਨੂੰ ਜ਼ਿਆਦਾ ਹਾਰਡ ਹਿੱਟ ਕੀਤਾ ਆ, ਉੱਥੇ ਜਿਹੜਾ ਜ਼ਿਆਦਾ ਇਹ ਸਮੱਸਿਆਵਾਂ ਆ ਰਹੀਆਂ। ਸੋ ਜਿਹੜਾ ਇਹਦੇ ਵਿੱਚ ਜਿਹੜਾ ਕੁਝ ਨਵੀਆਂ ਹੁਣ ਕੀ ਕੀਤਾ ਜਾਂਦਾ ਆ, ਇਹਦੀ ਪ੍ਰੋਡਕਸ਼ਨ ਦੀ ਸ਼ਾਰਟਫਾਲ ਕਿੰਨੀ ਹੁੰਦੀ ਆ, ਇਹਨੂੰ ਭਵਿੱਖ ਦੇ ਵਿੱਚ ਕਿਸ ਤਰੀਕੇ ਨਾਲ ਦੇਖਿਆ ਜਾਊਗਾ। ਜਿਹੜੀਆਂ ਹੁਣ ਉਹਦੇ ਨਾਲ ਫੇਰ ਆ ਕਿ ਜਿੱਥੇ ਐਗ ਦੀ ਥਾਂ ਦੇ ਉੱਤੇ ਕੁਝ ਹੋਰ ਚੀਜ਼ ਯੂਜ਼ ਕੀਤੀ ਜਾ ਸਕਦੀ ਹੈ, ਉਹਦੀਆਂ ਆਪਸ਼ਨਾਂ ਵੱਲ ਵੀ ਦੇਖਿਆ ਜਾ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਅਮਰੀਕਾ ਦੇ ਵਿੱਚ ਆ ਉਹਨੂੰ ਉਸ ਤਰੀਕੇ ਨਾਲ ਕਿ ਜਿਹੜੀਆਂ ਦੂਜੀਆਂ ਉਹ ਦੇਖੀਆਂ ਜਾ ਰਿਹਾ ਕਿ ਕੋਈ ਹੋਰ ਆਪਸ਼ਨ ਵੀ ਉਧਰ ਬੇਕਰੀ ਵਗੈਰਾ ਦੇ ਵਿੱਚ ਕੀਤੀਆਂ ਜਾਣ। ਸੋ ਨਾਲ ਹੀ ਇਹ ਵੀ ਆਸ ਆ ਕਿ ਜਲਦੀ ਇਹ ਸਾਰੇ ਕੁਝ ਦੀ ਰਿਕਵਰੀ ਹੋਏਗੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।